ਜੈਸ਼ੰਕਰ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ ਸੀ, ਉਹ ਅਮਰੀਕਾ ਤੇ ਪਹਿਲਾਂ ਗਏ ਸੀ, ਹੁਣ ਤੇ ਬ੍ਰਿਟੇਨ ਦੇ ਦੌਰੇ ਤੇ ਨੇ, ਤੇ ਉੱਥੇ ਕਹਿੰਦੇ ਲੰਡਨ ਦੇ ਵਿੱਚ ਉਹਨਾਂ ਦੀ ਗੱਡੀ ਨੂੰ ਕਿਸੇ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਕੀ ਮਸਲਾ ਜੀ? ਇਹ ਵੀ ਥੋੜ੍ਹਾ ਰਾਜਨੀਤੀ ਨਾਲ ਹੀ ਜੁੜ ਗਿਆ ਮਸਲਾ ਹੈ।
ਦੇਖੋ, ਮੈਂ ਜੋ ਵਿਜ਼ੂਅਲ ਦੇਖਿਆ, ਉਹ ਕੋਈ ਪ੍ਰੋਟੈਸਟਰ ਅੱਗੇ ਆਇਆ, ਖਾਲਿਸਤਾਨੀ ਹੈ ਜਾਂ ਕੋਈ, ਹਾਲਾਂਕਿ ਇੰਡੀਅਨ ਮੀਡੀਆ ਨੇ ਤੇ ਇਹ ਵੀ ਦਾਅਵਾ ਕੀਤਾ ਕਿ ਝੰਡਾ ਪਾੜਨ ਦਾ ਵੀ ਯਤਨ ਕੀਤਾ ਗਿਆ।
ਜੀ। ਹੂੰ।
ਤੇ ਤੁਹਾਨੂੰ ਪਤਾ ਨਾ ਇੰਡੀਅਨ ਐਮਬੈਸੀ ਵਾਲੀ ਘਟਨਾ ਤੋਂ ਬਾਅਦ ਉਹ ਕੀ ਹੋਇਆ ਪੂਰੀ ਦੁਨੀਆ 'ਚ, ਖਾਸ ਤੌਰ ਤੇ ਇੰਡੀਆ 'ਚ ਕੀ ਹੋਇਆ, ਜਿਹੜੇ ਇੰਗਲੈਂਡ ਤੋਂ ਪਰਤਣ ਵਾਲੇ ਲੋਕ ਸੀ ਕਿੰਨਾ ਖੱਜਲ ਹੋਏ ਆ।
ਜੀ ਬਿਲਕੁਲ। ਉਹ ਬਿਲਕੁਲ ਉਲਟੀ ਗੱਲਾਂ ਨਿਕਲੀਆਂ ਸੀ। ਹੂੰ।
ਮੈਂ ਉਸ ਵੇਲੇ ਵੀ ਕਿਹਾ ਸੀਗਾ ਕਿ ਕਿਸੇ ਦੇਸ਼ ਦਾ ਝੰਡਾ ਪਾੜਨਾ, ਇੱਦਾਂ ਉੱਦਾਂ ਕਰਨਾ, ਇਹ ਚੀਜ਼ਾਂ ਠੀਕ ਨਹੀਂ ਹੈ।
ਜੀ।
ਤੁਹਾਡੀ ਵਿਚਾਰਧਾਰਾ ਯਾਰ ਰੱਖੋ ਤੁਸੀਂ, ਸਿਆਸੀ ਵਿਚਾਰਧਾਰਾ ਹੁੰਦੀ ਆ, ਠੀਕ ਹੈ, ਸਿਧਾਂਤਕ ਵਿਚਾਰਧਾਰਾ, ਇਹ ਚੀਜ਼ਾਂ ਚੱਲਦੀਆਂ ਨੇ, ਠੀਕ ਹੈ ਨਾ ਜੀ।
ਹੂੰ। ਉਹ ਵੱਖਰੇ ਰੱਖੋ, ਬਿਲਕੁਲ।
ਕੋਈ ਕਿਸੇ ਪੱਖ ਤੋਂ, ਕੋਈ ਕਿਸੇ ਪੱਖ ਤੋਂ ਚੀਜ਼ਾਂ ਨੂੰ ਦੇਖਦਾ।
ਹੂੰ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਹੁਣ ਤੁਸੀਂ ਦੇਖ ਲਓ ਇੰਡੀਅਨ ਮੀਡੀਆ ਦੇ ਵਿੱਚ ਤੇ ਇਹ ਗੱਲਾਂ ਆ ਰਹੀਆਂ ਨੇ, ਪਤਾ ਨਹੀਂ ਉਹ ਸੱਚ ਹੈ ਕਿ ਨਹੀਂ।
ਹੂੰ।
ਉਹ ਤੇ ਇੱਥੋਂ ਤੱਕ ਕਹਿ ਰਹੇ ਆ ਕਿ ਜਿਹੜੀ ਉੱਥੋਂ ਦੀ ਪੁਲਿਸ ਸੀਗੀ, ਇੰਗਲੈਂਡ ਦੀ ਪੁਲਿਸ ਆ ਜਿਹੜੀ, ਉਹਨਾਂ ਨਾਲ ਸ਼ਾਇਦ ਰਲੀ ਸੀਗੀ, ਉਹਨਾਂ ਨੂੰ ਰੋਕਿਆ ਹੀ ਨਹੀਂ।
ਹੂੰ। ਹੂੰ।
ਤੁਸੀਂ ਜਿੱਦਾਂ ਸ਼ਬਦ ਇਸਤੇਮਾਲ ਕਰ ਦਿੱਤਾ ਹਮਲਾ, ਹਮਲਾ ਤਾਂ ਮੈਨੂੰ ਨਹੀਂ ਲੱਗਦਾ ਜਿੰਨੇ ਕੁ ਮੈਂ ਵਿਜ਼ੂਅਲ ਦੇਖੇ, ਕਿਉਂਕਿ ਅਟੈਕ ਹੋਇਆ, ਪ੍ਰੋਟੈਸਟਰ ਜ਼ਰੂਰ ਗੱਡੀ ਅੱਗੇ ਆ ਗਿਆ, ਇਹ ਠੀਕ ਹੈ, ਤੇ ਮੈਂ ਉਸ ਨੂੰ ਕੋਈ ਵਧੀਆ ਕਾਰਵਾਈ ਵੀ ਨਹੀਂ ਗਿਣਦਾ ਸਾਂ।
ਜੀ। ਆ ਉਹਦੇ 'ਚ ਕੁਛ ਲੱਗ। ਹੂੰ। ਹੂੰ। ਹੂੰ।
ਪਰ ਉਧਰਲੇ ਦੇਸ਼ਾਂ 'ਚ ਪ੍ਰੋਟੈਸਟਰ ਜਿਹੜੇ ਉਹ ਅਕਸਰ ਇਸ ਤਰ੍ਹਾਂ ਆ ਜਾਂਦੇ ਆ। ਤੁਹਾਨੂੰ ਪਤਾ ਨਾ ਕੈਨੇਡਾ ਦੇ ਵਿੱਚ ਜਗਮੀਤ ਸਿੰਘ ਦੇ ਸਾਹਮਣੇ ਖਲੋ ਗਏ ਸਨ ਪ੍ਰੋਟੈਸਟਰ, ਤੇ ਕਿਸ ਤਰ੍ਹਾਂ ਦੀ ਤਲਖੀ ਹੋਈ ਸੀ, ਕਿਸ ਤਰ੍ਹਾਂ ਦੇ ਸ਼ਬਦ ਇਸਤੇਮਾਲ ਹੋਏ ਸਨ।
ਜੀ। ਹੂੰ। ਹੂੰ।
ਤਾਂ ਉੱਥੇ ਇਹ ਰਵਾਇਤ ਹੈਗੀ ਆ।
ਜੀ।
ਪਰ ਮੇਰਾ ਮੰਨਣਾ ਹੈ ਕਿ ਚਾਹੇ ਵਿਚਾਰਧਾਰਾ ਕੋਈ ਵੀ ਹੋਵੇ, ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਕੋਈ ਚੱਜ ਦੇ ਨਹੀਂ ਜਾ ਰਹੇ, ਕਿਉਂਕਿ ਮੀਡੀਆ ਆਪੋ ਆਪਣੇ ਮੰਚਾਂ ਤੋਂ ਆਪੋ ਆਪਣੇ ਢੰਗ ਦੇ ਨਾਲ ਪੇਸ਼ਕਾਰੀ ਕਰ ਰਿਹਾ ਹੈ।
ਬਿਲਕੁਲ। ਇਹ ਨਫ਼ਰਤ ਫੈਲਾਊ ਮੈਸੇਜ ਹੀ ਹੈ ਪਾਲਾ ਹੂੰ।
ਤੇ ਇੰਡੀਆ ਦਾ ਜਿਵੇਂ ਤੁਸੀਂ ਹੁਣ ਦੱਸਿਆ ਕਿ ਹਮਲਾ ਹੋ ਗਿਆ, ਕਿਸੇ ਮੀਡੀਆ ਨੇ ਕਹਤਾ ਤਾਂ ਪੁਲਿਸ ਰਲ ਗਈ ਜੀ, ਉਹਨਾਂ ਦੇ ਜਿਹੜੇ ਸੀਗੇ ਪ੍ਰੋਟੈਸਟਰਸ ਉਹ ਉਹਨਾਂ ਤੇ ਬਹੁਤ ਹਲਕੀ ਕਾਰਵਾਈ ਕੀਤੀ ਵਗੈਰਾ ਵਗੈਰਾ।
ਜੀ। ਹੂੰ।
ਇਹ ਸਾਰੀਆਂ ਚੀਜ਼ਾਂ ਦਾ ਫਾਇਦਾ ਬਈ ਕਿਹਨੂੰ ਮਿਲਦਾ ਸਭ ਨੂੰ ਪਤਾ ਹੀ ਹੈ।
ਜੀ।
ਇੱਥੇ ਐਂਡ ਆਫ the ਡੇ ਤਾਂ ਜਿਹੜੀ ਭਾਜਪਾ ਉਹ ਇਹਨਾਂ ਚੀਜ਼ਾਂ ਤੇ ਖੇਡਦੀ ਹੈ, ਸਭ ਖੇਡਦੀ ਹੈ ਕਿ ਅਸੀਂ ਨੱਕ 'ਚ ਦਮ ਕਰ ਰੱਖਿਆ ਜੀ ਇਹਨਾਂ ਦੇ, ਇੱਥੇ ਕੁਛ ਕਰਕੇ ਦਿਖਾਉਣਾ, ਉੱਥੇ ਕਰਨਾ, ਆਹ ਕਰਨ, ਵਾਹ ਕਰਨ, ਆਹ ਕਰਨ।
ਹੂੰ। ਬਿਲਕੁਲ, ਇੱਧਰ ਮੌਕਾ ਮਿਲ ਜਾਂਦਾ ਹੈ। ਹੂੰ।
ਤੂੰ ਕਹਿਣ ਦਾ ਮਤਲਬ ਇਹ ਹੈ ਕਿ ਫਾਇਦਾ ਇਹਨਾਂ ਚੀਜ਼ਾਂ ਦਾ ਇਹਨਾਂ ਨੂੰ ਮਿਲਦਾ ਹੈ। ਇਹ ਸਗੋਂ ਉਭਾਰ ਦਿੰਦੇ ਆਪਦੇ ਗੋਦੀ ਮੀਡੀਆ ਦੇ ਜ਼ਰੀਏ।
ਜੀ। ਬਿਲਕੁਲ ਬਿਲਕੁਲ ਜੀ।
ਕਰਨੀਆਂ ਤਾਂ ਸਭ ਨੇ ਮਰਜ਼ੀਆਂ ਜੀ ਆਪਦੀਆਂ, ਪਰ ਓਵਰਆਲ ਜਿਹੜੀ ਸਿੱਖਾਂ ਦੀ ਇੱਕ ਕਹਿ ਲਓ ਕਿ ਇਸ ਵੇਲੇ ਵਾਹ ਵਾਹ ਹੈ ਪੂਰੇ ਦੁਨੀਆ 'ਚ, ਮੈਂ ਕਹਿੰਦਾ ਕਿ ਉਹਦਾ ਵੀ ਧਿਆਨ ਰੱਖੋ, ਕਿਤੇ ਛਵੀ ਉਹਦੇ ਉਲਟ ਨਾ ਬਣਵਾ ਲਿਓ, ਠੀਕ ਹੈ ਨਾ।
ਹੂੰ। ਹੂੰ। ਉਲਟ ਨਾ ਬਣ ਜੇ, ਬਿਲਕੁਲ। ਹੂੰ। ਜਿਸ ਤਰ੍ਹਾਂ ਦੀ ਕੈਨੇਡਾ ਤੋਂ ਖਬਰਾਂ ਆਉਂਦੀਆਂ ਰਹੀਆਂ ਪਿਛਲੇ ਟਾਈਮ 'ਚ ਜਾਂ ਹੁਣ ਆ ਰਹੀਆਂ ਨੇ, ਇਹ ਛਵੀ ਦੇ ਉਲਟ ਹੀ ਨੇ।
ਬਹੁਤ ਕੁਝ ਚੱਲਦਾ ਜੀ ਉਹ ਤੇ, ਕੂਟਨੀਤਿਕ ਚੀਜ਼ਾਂ ਜਿਹੜੀਆਂ ਉਹ ਚੱਲਦੀਆਂ। ਵੀਡੀਓ ਝੰਡਾ ਤਾਂ ਪਾੜਿਆ ਹੈ, ਮੈਂ ਹੁਣੇ ਵੀਡੀਓ ਵੇਖੀ ਹੈ, ਕਾਰ ਦੇ ਅੱਗੇ ਹੋ ਕੇ ਕੀਤਾ ਹੈ ਕੰਮ, ਪੁਲਿਸ ਉਸ ਪ੍ਰਦਰਸ਼ਨਕਾਰੀ ਨੂੰ ਸਾਈਡ ਤੇ ਲੈ ਕੇ ਗਈ ਹੈ ਜੀ ਫੜ ਕੇ। ਜੇ ਦੇਖੋ, ਮੈਂ ਜਿਹੜੀ ਮੇਰੇ ਕੋਲ ਸੀਗੀ ਉਹ ਕੁਝ ਸੈਕਿੰਡ ਦੀ ਸੀਗੀ, ਉਹ ਵੀ ਮੈਂ ਇੱਕ ਨਿਊਜ਼ ਵੈਬਸਾਈਟ ਦੇ ਵਿੱਚ ਕਲਿੱਪ ਦੇਖੀ ਹੈ, ਮੈਨੂੰ ਨਹੀਂ ਪਤਾ ਉਹਦੇ ਤੇ।
ਹੂੰ। ਜੀ।
ਪਰ ਜੇ ਝੰਡਾ ਫੜਿਆ ਗਿਆ, ਮੈਂ ਅੱਗੇ ਕਿਹਾ, ਮੈਂ ਤਾਂ ਪਹਿਲਾਂ ਹੀ ਕਿਹਾ ਪਹਿਲੀਆਂ ਘਟਨਾਵਾਂ ਤੋਂ, ਕੈਨੇਡਾ ਚੋਣ ਚਾਹੇ ਕਿਤੇ ਵੀ, ਕਿ ਕਿਸੇ ਦੇਸ਼ ਦਾ ਝੰਡਾ ਪਾੜਨ ਦਾ ਕੀ ਹੋ ਜਾਂਦਾ, ਉਹ ਖਾਲਿਸਤਾਨੀਆਂ ਦੇ ਝੰਡੇ ਨੂੰ ਅੱਗ ਲਾ ਦਿੰਦੇ ਆ।
ਹੂੰ। ਜੀ। ਹੂੰ।
ਇਹ ਇਹਨਾਂ ਦੇ ਨਾਲ ਕੁਝ ਹੈ, ਪਰ ਮੇਰੇ ਖਿਆਲ ਦੇ ਨਾਲ ਸਨਮਾਨ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਦਾ, ਵਖਰੇਵੇਂ ਆਪਣੀ ਜਗ੍ਹਾ ਤੇ ਹੈਗੇ।
ਬਿਲਕੁਲ, ਵਿੱਚੋਂ ਕੁਛ ਨਹੀਂ ਨਿਕਲਦਾ ਬਾਹਰ। ਹੂੰ। ਵਿਚਾਰਧਾਰਕ ਵਖਰੇਵੇਂ ਰੱਖੋ ਤੇ ਉਹਨਾਂ ਨੂੰ ਉਸੇ ਤਰ੍ਹਾਂ ਹੀ ਜ਼ਾਹਿਰ ਕਰੋ ਨਾ।
ਠੀਕ ਹੈ ਜੀ, ਹਾਂਜੀ ਹਾਂਜੀ ਬਿਲਕੁਲ,
ਜੀ ਜੀ ਜੀ। ਦਿਲਬਾਗ ਸਿੰਘ ਜੀ ਕਹਿ ਰਹੇ ਨੇ ਕਿ ਹਮਲਾ ਨਹੀਂ ਕੀਤਾ, ਪ੍ਰੋਟੈਸਟ। ਸੋ ਕਈ ਵਾਰੀ ਨਾ ਉਹ ਸ਼ਬਦ ਉੱਦਾਂ ਦੇ ਵਰਤੇ ਜਾਂਦੇ ਮੀਡੀਆ ਦੇ ਵਿੱਚ, ਜਿਹੜੇ ਸ਼ਬਦ ਆਉਂਦੇ ਆ ਤੇ ਜਿਹੜੀ ਪੁਖਤਗੀ ਆ ਉਹ ਸਾਹਮਣੇ ਵੀ ਨਹੀਂ ਆਉਂਦੀ।
ਹਾਂਜੀ। ਨਹੀਂ, ਬਿਲਕੁਲ ਠੀਕ ਹੈ।
ਖੈਰ।
ਉਹ ਚੀਜ਼ਾਂ ਜਿਹੜੀਆਂ ਸਾਨੂੰ ਕਰਨੀਆਂ ਚਾਹੀਦੀਆਂ ਜੋ ਸਾਡਾ ਰਾਈਟ ਹੈ। ਤੇ ਇੱਕ ਹੁੰਦਾ ਕਿ ਅਸੀਂ ਆਪਣੇ ਆਪ ਦੇ ਵਿੱਚ ਵੀ ਕੋਈ ਆਪਣੇ ਆਪ ਤੇ ਹੱਦ ਲਾਉਣੀ ਹੁੰਦੀ ਹੈ ਕਿ ਭਈ ਅਸੀਂ ਇੱਥੋਂ ਤੱਕ ਜਾਣਾ ਯਾਰ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਜਦੋਂ ਦੁਸ਼ਮਣੀਆਂ ਵੀ ਬਹੁਤ ਵੱਡੀਆਂ ਹੁੰਦੀਆਂ ਨਾ, ਵੱਡੇ ਜਿਹੜੇ ਬੰਦੇ ਹੁੰਦੇ ਇਹਨਾਂ ਦੀਆਂ ਵੱਡੀਆਂ ਦੁਸ਼ਮਣੀਆਂ ਹੁੰਦੀਆਂ, ਤਾਂ ਉਹ ਦੁਸ਼ਮਣੀਆਂ ਦੇ ਕਾਇਦੇ ਵੀ ਵੱਡੇ ਹੁੰਦੇ ਆ ਵੀ।
ਹੂੰ। ਜੀ। ਹੂੰ। ਉਹਨਾਂ ਦੇ ਨਿਯਮ ਹੁੰਦੇ ਨੇ ਕੁਛ।
ਹਾਂ, ਦੁਸ਼ਮਣੀਆਂ ਦੇ ਵੀ ਨਿਯਮ ਹੁੰਦੇ ਆ ਕਿ ਧੀ ਭੈਣ ਦੀ ਚੁੰਨੀ ਨਹੀਂ ਖਿੱਚਣੀ, ਜਿੱਦਾਂ ਲਾਵਾਂਗੇ ਲੀੜੇ ਫਿਰ ਇਹਦੇ ਹੀ ਲਾਵਾਂਗੇ, ਠੀਕ ਹੈ ਨਾ ਜੀ।
ਜੀ। ਹੂੰ। ਬਿਲਕੁਲ।
ਸੋ ਇਹ ਚੀਜ਼ਾਂ ਦੇ ਵੀ ਕਾਇਦੇ ਹੁੰਦੇ ਆ ਕਿ ਹੱਦ ਤੱਕ ਜਾਣਾ, ਉਹ ਜੋ ਬੰਦੇ ਹੁੰਦੇ ਆ, ਧਿਰਾਂ ਹੁੰਦੀਆਂ, ਉਹਨਾਂ ਨੇ ਤੈਅ ਕਰਨਾ ਹੁੰਦਾ।
ਹੂੰ।
ਠੀਕ ਹੈ ਜੀ। ਦੋਵੇਂ ਧਿਰਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਨਾ ਕੀਤਾ ਜਾਵੇ, ਚਾਹੇ ਉਹ ਰਾਸ਼ਟਰਵਾਦੀ ਨੇ ਚਾਹੇ ਖਾਲਿਸਤਾਨੀ ਨੇ।
ਜੀ।
ਪ੍ਰੋਟੈਸਟ ਕੀਤਾ ਜਾ ਸਕਦਾ, ਮੈਂ ਪ੍ਰੋਟੈਸਟ ਦੇ ਹੱਕ 'ਚ ਹਾਂ, ਉਹ ਬਿਲਕੁਲ ਆਜ਼ਾਦੀ ਹੈ।
ਉਹਦੀ ਆਜ਼ਾਦੀ ਸਭ ਨੂੰ ਹੈ, ਬਿਲਕੁਲ।
ਕੱਲ੍ਹ ਨੂੰ ਹੋ ਸਕਦਾ ਮੈਂ ਮਜਬੂਰ ਹੋ ਕੇ ਮੈਨੂੰ ਸੜਕ ਤੇ ਬਹਿਣਾ ਪਵੇ, ਵਿਖਾਵਾ ਕਰਨਾ ਪਵੇ, ਕੁਝ ਵੀ ਹੋ ਸਕਦਾ ਹੈ।
ਜੀ। ਹੂੰ।
ਪਰੰਤੂ ਇੱਦਾਂ ਦੀਆਂ ਚੀਜ਼ਾਂ, ਝੰਡਾ ਪਾੜਨਾ ਜਾਂ ਕਿਸੇ ਕੇਂਦਰੀ ਮਿਨਿਸਟਰ ਦਾ ਜਾਂ ਪ੍ਰਧਾਨ ਮੰਤਰੀ ਦਾ ਉਹ ਕੋਈ ਬੇਹੂਦਾ ਢੰਗ ਨਾਲ ਵਿਰੋਧ ਕਰਨਾ, ਇੱਕ ਵਿਰੋਧ ਹੁੰਦਾ ਇੱਕ ਬੇਹੂਦਾ ਢੰਗ ਨਾਲ, ਮਤਲਬ ਢੰਗ ਨਾਲ ਵਿਰੋਧ ਹੋਵੇ ਤਾਂ ਠੀਕ ਹੈ, ਤੁਹਾਨੂੰ ਉੱਥੋਂ ਦਾ ਮੁਲਕ ਬੋਲਣ ਦੀ ਆਜ਼ਾਦੀ ਦੇ ਦਿੰਦਾ, ਕਿਉਂਕਿ ਉਹ ਬਹੁਤ ਵੱਡਾ ਦਾਇਰਾ ਉਹਨਾਂ ਦਾ, ਤਾਂ ਕੋਈ ਚੱਕਰ ਨਹੀਂ ਹੈ।
ਹੂੰ। ਜੀ। ਬਿਲਕੁਲ। ਹੂੰ। ਜੀ। ਹੂੰ।
ਪਰ ਆਪਾਂ ਬੋਲਣਾ ਕੀ ਹੈ ਤੇ ਆਪਾਂ ਤੈਅ ਕਰਨਾ ਨਾ ਜੀ ਕਿ ਉਸ ਆਜ਼ਾਦੀ ਦੀ ਜੋ ਆਪਾਂ ਨੂੰ ਖੁੱਲ੍ਹ ਹੈ ਉਹਦੇ ਰਾਹੀਂ ਸ਼ਬਦਾਂ ਦੀ ਚੋਣ ਤੇ ਆਪਣੀ ਹੈ ਨਾ।
ਬਿਲਕੁਲ, ਬੋਲਣਾ ਕੀ ਹੈ ਤੇ ਕਿਸ ਤਰੀਕੇ ਨਾਲ ਬੋਲਣਾ ਹੈ। ਜੀ। ਬਿਲਕੁਲ ਮਿੰਟੂ।